ਉਹ ਕੁੜੀ ਆਣਾ ਉੱਥੇ ਹੀ ਖਲੋਤਾ ਜੇ ਰੇੜਾ ਲੈ ਕੇ। ਇਹ ਕੁੜੀ ਹਵਾ ਚਾਹ ਪੀ ਕੇ ਹੀ ਆਊਗਾ। ਇਹ ਕਿਤੇ ਕੰਮ ਚੋਰ ਪੱਲੇ ਪੈ ਗਿਆ ਈ। ਥੱਕ ਗਿਆ ਯਾਰ ਮੈਂ ਅੱਜ। ਚੱਲ ਕੋਈ ਨਹੀਂ, ਜ਼ਮੀਨ ਨੂੰ ਤਾਂ ਮੈਂ ਬਹੁਤ ਪਿਆਰ ਕਰਦਾ। ਇਹ ਖੇਤਾਂ ਨੂੰ ਮੈਂ ਨਾ ਆਪਣੇ ਪੁੱਤਾਂ ਵਾਂਗ ਪਾਲਿਆ, ਇਹਨੂੰ ਮੈਂ ਛੱਡ ਨਹੀਂ ਸਕਦਾ। ਕੋਈ ਨਹੀਂ, ਹੱਡ ਪੈਰ ਭਾਵੇਂ ਜਵਾਬ ਦਿੰਦੇ ਆ, ਪਰ ਹਿੰਮਤ ਨਹੀਂ ਹਾਰਨੀ ਮੈਂ, ਵਾਹੀ ਨਹੀਂ ਛੱਡਣੀ। ਚੱਲ ਯਾਰ, ਉਹ ਵਿਚਾਰਾ ਸਵੇਰ ਦਾ ਲੱਗਾ ਵਾ, ਉਹਨੂੰ ਵੀ ਵੇਖਾਂ ਜਾ ਕੇ। ਸੰਤੋਖ ਸਿੰਘ।
ਹਾਂਜੀ।
ਹੋ ਗਿਆ ਕੰਮ ਖਤਮ?
ਹਾਂਜੀ, ਹੋ ਗਿਆ ਜੀ।
ਚੱਲ ਛੱਡ ਪਰਾਂ ਹੁਣ, ਬਥੇਰਾ ਕੰਮ ਕਰ ਲਿਆ ਵਾ।
ਹਾਂਜੀ।
ਚੱਲ ਆ ਜਾ।
ਚੱਲ।
ਉੱਠ ਸੰਤੋਖ।
ਹਾਂਜੀ।
ਉਹ ਵੇਖ ਲਾ, ਕੰਮ ਚੋਰ ਉੱਥੇ ਖਲੋਤਾ ਈ।
ਹਾਂਜੀ।
ਇਹਨੂੰ ਘਰੋਂ ਮੈਂ ਰੋਟੀ ਪਾਣੀ ਲਿਆਉਣ ਨੂੰ ਭੇਜਿਆ ਈ।
ਹਾਂ।
ਤੇ ਇਹ ਆਪ ਚਾਵਾਂ ਪੀਣ ਦਿਆ ਈ।
ਹਾਂਜੀ।
ਇਹ ਤੇ ਇੱਕ ਨਾ ਸਾਨੂੰ ਬੰਦਾ ਹੀ ਪਤਾ ਨਹੀਂ ਕਿਹੋ ਜਿਹਾ ਟੱਕਰ ਗਿਆ ਈ।
ਹਾਂ।
ਚੱਲ, ਤੈਨੂੰ ਭੁੱਖ ਲੱਗੀ ਹੋਣੀ ਆ।
ਹਾਂਜੀ, ਚੱਲ ਲੱਗੀ, ਚੱਲੀਏ।
ਤੇ ਖਾਈਏ ਰੋਟੀ ਪਾਣੀ ਜਾ ਕੇ?
ਚਲੋ ਖਾਈਏ, ਕੰਮ ਮੁੱਕ ਮੁੱਕ ਗਿਆ।
ਮੁੱਕ ਗਿਆ ਵਾ?
ਹਾਂਜੀ।
ਉਹ ਥੋੜਾ ਜਿਹਾ ਰਹਿ ਗਿਆ ਯਾਰ।
ਉਹ ਮੁੜ ਕੇ ਕਰ ਲਾਂਗੇ ਬਾਅਦ ਚ।
ਚੱਲ ਫਿਰ ਆ ਜਾ, ਕੋਈ ਨਹੀਂ, ਪਹਿਲਾਂ ਰੋਟੀ ਪਾਣੀ ਖਾ ਲਈਏ, ਫੇਰ ਕਰ ਲਾਂਗੇ ਕੰਮ। ਆ ਜਾ।
ਹਾਂ ਹੇ, ਇਹ ਤੇ ਤੁਰੇ ਵੀ ਆਉਣ ਡੇ ਪੈਲੀਆਂ ਚੋਂ। ਮੈਂ ਤਾਂ ਜੇ ਰੋਟੀ ਬਣਾਉਣੀ ਸੀ, ਇਹਨਾਂ ਨੇ ਤੇ ਫੇਰ ਆਣ ਕੇ ਕਹਿਣਾ ਰੋਟੀ ਨਹੀਂ ਬਣਾਈ ਹਜੇ ਤੱਕ। ਆ ਕੁੜੀ ਦਾ ਤੇ ਇੰਨਾ ਸੁੱਖ ਨਹੀਂ ਆ ਕਿਤੇ ਚਾਰ ਫੁਲਕੇ ਹੀ ਲਾ ਲਵੇ। ਮੈਂ ਤੇ ਕਿਹਾ ਸੀ ਛੇਤੀ ਛੇਤੀ ਸਾਗ ਤੋੜ ਲੈਣੀ ਆ ਤੇ ਫੇਰ ਹੀ ਘਰ ਜਾਊਂਗੀ। ਹੁਣ ਕਿੱਥੇ, ਇਹ ਤੇ ਤੁਰੇ ਆਉਣ ਡੇ ਆ, ਜਾਵਾਂ ਘਰ।
ਉਹ ਵੇਖ, ਪੈਲੀਆਂ ਦਾ ਕੰਮ ਵੀ ਕਰਦੀ ਉਹ ਵਿਮਲ।
ਹਾਂ।
ਘਰ ਦਾ ਕੰਮ ਵੀ ਕਰਦੀ ਉਹ, ਡੰਗਰ ਵੱਛਾ ਵੀ ਸਾਂਭਦੀ ਉਹ।
ਹਾਂ।
ਬੜਾ ਕੰਮ ਕਰਨ ਦੀ ਉਹ।
ਹਾਂਜੀ, ਭਾਜੀ ਕੁੜੀ ਨੂੰ ਵੀ ਸਿਖਾਓ ਕੰਮ। ਹਾਂਜੀ।
ਕੁੜੀ ਨੂੰ ਵੀ ਸਿਖਾਵਾਂਗੇ।
ਹਾਂ।
ਪਰ ਹਜੇ ਤੇ ਵਿਚਾਰੀ ਉਹਨੂੰ ਕੱਲੀ ਨੂੰ ਕਰਨਾ ਪੈਣ ਦਿਆ ਨਾ।
ਹਾਂ, ਉਹ ਕੱਲੀ ਨੂੰ ਕਰਨਾ ਪੈਣਾ ਉਹ। ਹਾਂਜੀ।
ਚਲੋ ਕੋਈ ਨਹੀਂ ਆ, ਕੁੜੀ ਨੂੰ ਵੀ ਸਿਖਾਵਾਂਗੇ ਹੌਲੀ ਹੌਲੀ, ਹੁਣ ਕੁੜੀ ਸਿੱਖੂਗੀ ਕੰਮਾਂ ਨੂੰ।
ਆਹ, ਹੌਲੀ ਹੌਲੀ ਸਿੱਖ ਲਈ।
ਮੰਮੀ ਅਜੇ ਨਾ ਸਵੇਰੇ ਸਫਾਈ ਕਰਕੇ ਗਈ ਆ। ਵੇਖ ਲਾ, ਮੈਂ ਮੰਮੀ ਨੂੰ ਨਾ ਪਹਿਲਾਂ ਹੀ ਕਿਹਾ ਸੀ ਕਿ ਇਹਨਾਂ ਨੂੰ ਨਾ ਜੇ ਪੱਠੇ ਨਾ ਪਾ, ਜਦੋਂ ਵੀ ਖਾਂਦੇ ਉਸ ਵੇਲੇ ਤੇ ਗੋਹਾ ਕਰ ਦਿੰਦੀਆਂ ਵਾ। ਤੁਹਾਡਾ ਨਾ ਮੈਨੂੰ ਕੋਈ ਪਤਾ ਨਹੀਂ ਲੱਗਦਾ। ਹੁਣ ਮੈਂ ਪਾਣੀ ਕਿਹਾ ਪੀਣ ਲਈ ਤੇ ਵੇਲਾ ਬਾਲਟੀ ਚੱਟੀ ਜਾਂਦੀ, ਇਹ ਨਹੀਂ ਕਿ ਮੈਂ ਪਾਣੀ ਪੀ ਲਾਂ। ਤੇਰਾ ਨਾ ਕੋਈ ਵੀ ਮੈਨੂੰ ਪਤਾ ਨਹੀਂ ਲੱਗਦਾ। ਇੱਕ ਤੇ ਮੰਮੀ ਨੇ ਮੈਨੂੰ ਗੱਲ ਸਮਝ ਆਉਂਦੀ ਨਾ, ਤੇਰੇ ਮੰਮੀ ਨੇ ਗੋਰੀ ਰੱਖ ਦਿੱਤਾ ਹੈ, ਤੂੰ ਕਾਲੀ ਆ। ਨਾਲੇ ਇੱਕ ਗੱਲ ਹੋਰ ਨਾ, ਮੈਂ ਜਦੋਂ ਸ਼ਹਿਰ ਗਈ ਨਾ ਕਾਲਜ, ਤੇਰੇ ਲਈ ਨਾ ਮੈਂ ਘੁੰਗਰੂਆਂ ਵਾਲੀ ਮਾਲਾ ਲੈ ਕੇ ਆਉਣੀ ਆ, ਠੀਕ ਆ? ਜਦ ਤੇਰੇ ਮੈਂ ਗਲ 'ਚ ਜਦੋਂ ਪਾ ਦਿੱਤੀ ਨਾ, ਜਦੋਂ ਵੀ ਤੈਨੂੰ ਭੁੱਖ ਪਿਆਸ ਜਾਂ ਤੂੰ ਹਿੱਲੀ ਡੁੱਲੀ, ਸਾਫ ਮੈਨੂੰ ਪਤਾ ਲੱਗ ਜਿਆ ਕਰਨਾ ਵਾ ਕਿ ਇਹਨੂੰ ਕਿਹੜੀ ਚੀਜ਼ ਦੀ ਲੋੜ ਹੈ, ਇਹਨੇ ਪੱਠੇ ਖਾਣੇ ਆ ਜਾਂ ਪਾਣੀ ਪੀਣਾ ਵਾ। ਆਪਣਾ ਨਾ ਤੁਸੀਂ ਧਿਆਨ ਰੱਖਦਾ, ਵੇਖ ਸਹੀ ਕਿੱਦਾਂ ਲਿਬੜ ਜਾਂਦੇ ਆ ਗੋਹੇ ਜੇ ਤੇ ਸਾਰੀ ਦਿਹਾੜੀ ਲਿਬੜੀਆਂ ਰਹਿੰਦੀਆਂ ਜੇ। ਜਿੰਨੀ ਮਰਜ਼ੀ ਤੁਹਾਡੀ ਕੇਅਰ ਕਰ ਲਓ, ਸਾਫ ਸਫਾਈ ਰਹੋ, ਤਾਂ ਵੀ ਤੁਸੀਂ ਉੱਦਾਂ ਦੇ ਰਹਿੰਦੀਆਂ ਜੇ। ਗੁਰਸਿਮਰ, ਇੱਧਰ ਆ।
ਭੈਣ।
ਮੇਰੀ ਗੱਲ ਸੁਣ, ਤੂੰ ਵੱਡਾ ਕਦੋਂ ਹੋਣਾ ਵਾ?
ਹੋ ਜਾਊਂਗਾ।
ਕਦੋਂ ਹੋਵੇਂਗਾ? ਤੈਨੂੰ ਪਤਾ ਮੈਂ ਕੀ ਕੁ ਸੋਚ ਕੇ ਬੈਠੀ ਆ? ਜਦੋਂ ਤੂੰ ਵੱਡਾ ਹੋ ਗਿਆ ਨਾ, ਲੋਕੀ ਨਾ ਮੁੰਡੇ ਦੇ ਵਿਆਹ ਤੇ ਘੋੜੀ ਕਰਦੇ ਨਾ, ਆਪਾਂ ਘੋੜੀ ਨਹੀਂ ਕਰਨੀ, ਆਪਾਂ ਇਹਨੂੰ ਤਿਆਰ ਕਰਾਂਗੇ, ਠੀਕ ਹੈ? ਇਹਦੇ ਐ ਵਧੀਆ ਤਰੀਕੇ ਨਾਲ ਜਿੱਦਾਂ ਘੋੜੀ ਨੂੰ ਨਵਾਉਂਦੇ ਧਵਾਉਂਦੇ ਵਧੀਆ ਤਰੀਕੇ ਨਾਲ ਉਹਨੂੰ ਤਿਆਰ ਕਰਦੇ ਨਾ, ਉਦਾਂ ਇਹਨੂੰ ਤਿਆਰ ਕਰਕੇ ਨਾ ਆਪਾਂ ਤੈਨੂੰ ਦਿੱਤੇ ਬੋਣਾ, ਠੀਕ ਹੈ?
ਤਾਂ ਬੋਲਦੀ ਆ, ਮੈਂ ਇੱਥੇ ਬਰਾਤ ਲੈ ਕੇ ਜਾਊਂਗਾ।
ਹਾਏ ਹਾਏ, ਇਹ ਚ ਕੀ ਖਰਾਬੀ ਆ? ਤੈਨੂੰ ਪਤਾ ਜਦੋਂ ਇਹਨੂੰ ਨਵਾਇਆ ਧਵਾਇਆ ਸਜਾਇਆ, ਤੂੰ ਕਿੱਡਾ ਸੋਹਣਾ ਲੱਗੇਂਗਾ ਇੱਥੇ ਬੈਠਾ। ਪਤਾ ਲੱਗੂਗਾ ਪਿੰਡ ਵਾਲਿਆਂ ਨੂੰ ਵੀ ਕਿ ਗੁਰਸਿਮਰਤ ਦੀ ਬਰਾਤ ਜਾਂਦੀ ਆ। ਸਾਰਿਆਂ ਨੇ ਨਾ ਖੜ ਖੜ ਵੇਖਣਾ ਕੋਠੇ ਤੇ ਖਲੋ ਖਲੋ ਕੇ। ਪਹਿਲੀ ਵਾਰੀ ਪਿੰਡ 'ਚ ਤੇ ਬਰਾਤ ਨਿਕਲੂਗੀ, ਜਿਹਨੇ ਨਹੀਂ ਵੀ ਵੇਖਿਆ ਹੋਊਗਾ ਨਾ, ਉਹ ਵੀ ਬਾਹਰ ਨਿਕਲ ਨਿਕਲ ਵੇਖੂਗਾ। ਤੂੰ ਵੀ ਮੰਨਿਆ ਪਰਮੰਨਿਆ ਜਾਵੇਂਗਾ ਪਿੰਡ 'ਚ ਨਾ, ਤੇਰੇ ਨਾਲ ਇਤਿਹਾਸ ਰਚਿਆ ਜਾਣਾ ਹੀ, ਵੇਖ ਲਈ।
ਕੋਈ ਨਾ, ਮੈਂ ਚਾਚੀ ਨੂੰ ਕਹਿਣਾ ਜਿਹੜੀ ਬਰਾਤ ਤੂੰ ਮੇਰੀ ਇੱਥੇ ਲਿਆਉਣੀ ਨਾ, ਉਹ ਤੇਰੀ ਲਿਆਵੇ।
ਵਾਹ, ਬੜਾ ਤੂੰ ਚਲਾਕ ਆ ਨਾ। ਤੈਨੂੰ ਇੰਨਾ ਨਹੀਂ ਪਤਾ ਮੈਂ ਨਹੀਂ ਜਾਣਾ, ਉਹਨੇ ਆਉਣਾ ਹੁੰਦਾ। ਕੋਈ ਗੱਲ ਨਹੀਂ, ਪਹਿਲਾਂ ਤੇਰੀ ਵਾਰੀ ਲੱਗੂ ਇਹਦੇ ਤੇ।
ਆਪ ਤਾਂ ਕਾਲਜ ਜਾਣਾ ਨਹੀਂ ਹੁੰਦਾ, ਮੈਨੂੰ ਵੀ ਇੱਥੇ ਵਿਹਲੀਆਂ ਗੱਲਾਂ ਮਾਰਨ ਵਾਸਤੇ ਖਿਲਾਰਿਆ, ਮੈਂ ਚੱਲਿਆ ਈ।
ਵੇਖਾਂ ਜ਼ਮੀਨ ਚੋਂ ਜੇ ਨਿਕਲਿਆ ਤੇ ਕਿੱਦਾਂ ਗੱਲਾਂ ਕਰਕੇ ਚਲ ਗਿਆ। ਮੈਂ ਤਾਂ ਸਗੋਂ ਏਦਾਂ ਸੋਚਿਆ ਸੀ, ਮੈਂ ਕਿਹਾ ਚੱਲ ਜਿੱਥੇ ਘੋੜੀਆਂ ਮਸ਼ਹੂਰ ਹੁੰਦੀਆਂ, ਇਹ ਵੀ ਮਸ਼ਹੂਰ ਹੋ ਜਾਊਗੀ ਵਿਚਾਰੀ। ਮੈਂ ਤਾਂ ਇਹਨਾਂ ਦਾ ਸੋਚ ਕੇ ਬੈਠੀ ਸੀ ਕਿ ਪਿੰਡ 'ਚ ਕਿਤੇ ਰਿਵਾਜ ਬਦਲ ਜੂਗਾ, ਕਿੱਥੇ ਲੋਕੀ ਘੋੜੀਆਂ ਖੜਦੇ ਆ ਤੇ ਅੱਜ ਤੋਂ ਬਾਅਦ ਇਹਨਾਂ ਨੂੰ ਖੜਿਆ ਕਰਨਗੇ, ਇਹਨਾਂ ਦੀ ਵੀ ਕਿਤੇ ਮਸ਼ਹੂਰੀ ਹੋ ਜਾਊਗੀ। ਵੱਡੇ ਵੱਡੇ ਐਕਟਰ, ਵੱਡੇ ਵੱਡੇ ਸਟਾਰ ਇਹਨਾਂ ਦੇ ਜਦੋਂ ਫੋਟੋਆਂ ਖਿਚਾਇਆ ਕਰਨਗੇ, ਇੰਨੇ ਭਾਈ ਨਾਲ ਇਹਨਾਂ ਦੀ ਮਸ਼ਹੂਰੀ ਹੋ ਜੂ। ਮੈਂ ਤਾਂ ਨਾ ਪਾਪਾ ਨੂੰ ਕਹਿ ਦੇਣਾ, ਹੁਣ ਤੁਸੀਂ ਘੋੜੀਆਂ ਦਾ ਰਿਵਾਜ ਛੱਡੋ, ਇਹਨਾਂ ਦਾ ਸ਼ੁਰੂ ਕਰਦੇ ਆਂ ਆਪਾਂ। ਮੰਮੀ, ਤੁਹਾਨੂੰ ਪਤਾ ਮੈਂ ਮੰਮੀ ਤੁਹਾਡੇ ਵੱਲ ਆਈ ਸੀ।
ਕਿੱਧਰ ਛੱਲਾਂ ਮਾਰਦੀ ਫਿਰਦੀ ਆਂ?
ਤੁਹਾਨੂੰ ਪਤਾ ਗੁਰਸਿਮਰ ਮੈਨੂੰ ਕੀ ਕਹਿ ਕੇ ਗਿਆ?
ਮੈਨੂੰ ਨੀ ਪਤਾ ਕੀ ਕਹਿ ਕੇ ਗਿਆ, ਤੈਨੂੰ ਤਾਂ ਬਸ ਕੰਮ ਹੀ ਆ ਵਾ। ਮੇਰੀ ਇੱਕ ਗੱਲ ਸੁਣ, ਉਹ ਤੇਰਾ ਪਿਓ ਖੇਤਾਂ 'ਚੋਂ ਤੁਰਿਆ ਆਉਣ ਡਿਆ ਵਾ, ਹੈਂ, ਹਜੇ ਤੱਕ ਰੋਟੀ ਪਾਣੀ ਦੀ ਕੋਈ ਤਿਆਰੀ ਨਹੀਂ। ਕਿਤੇ ਕੋਈ ਸੁੱਖ ਦੇ ਦਿਆ ਕਰ ਮਾਂ ਨੂੰ। ਚੱਲ ਜਾ ਕੇ ਫੁਲਕੇ ਲਾ ਚਾਰ ਤੇ ਮੈਂ ਨਾ ਸਬਜ਼ੀ ਸੁਬਜ਼ੀ ਗਰਮ ਕਰਾਂ, ਰੋਟੀ ਦੇਵਾਂ ਉਹਨਾਂ ਨੂੰ।
ਮੈਂ ਨਹੀਂ ਲਾਉਣੇ, ਮੇਰਾ ਸੀਰੀਅਲ ਲੱਗਣ ਵਾਲਾ, ਮੈਂ ਹੁਣ ਉਧਰ ਚੱਲੀ, ਤੁਸੀਂ ਆਪੇ ਆ ਜਾਇਓ, ਮੈਨੂੰ ਨਾ ਬੁਲਾਇਓ।
ਹਾਏ ਹਾਏ, ਸਾਗ ਤੇ ਮੇਰਾ ਉੱਥੇ ਹੀ ਰਹਿ ਗਿਆ। ਕਿਸੇ ਕੰਮ ਜੋਗੀ ਨਹੀਂ ਆ ਕੁੜੀ ਹੈਗੀ, ਕਿਤੇ ਕੋਈ ਸੁੱਖ ਹੋ ਜਾਵੇ। ਪਿਓ ਨੇ ਤੇ ਨਾ ਬਹੁਤਾ ਹੀ ਭੂਏ ਚੜਾਇਆ ਹੋਇਆ ਇਹਨੂੰ, ਸਾਰੇ ਕੰਮ ਇਹਨੂੰ ਹੀ ਕਰਨੇ ਪੈਂਦੇ ਆ।
ਆ ਜਾਓ ਸੰਤੋਖ ਸਿੰਘ ਜੀ।
ਹਾਂਜੀ, ਚਲੋ ਜੀ, ਪੱਠੇ ਪੁੱਠੇ ਪਾਈਏ।
ਹਾਂ, ਪੱਠੇ ਯਾਰ, ਪੱਠੇ ਤੇ ਜਾਪਦਾ ਮੈਨੂੰ ਉਹਨਾਂ ਨੇ ਪਾਤੇ ਆ।
ਨਹੀਂ, ਪੱਠੇ ਪਾਏ ਨਹੀਂ, ਤੂੜੀ ਪਾਈ ਹੋਈ, ਪੱਠੇ ਪਾਉਣੇ ਆ।
ਹੂੰ, ਨਹੀਂ ਆ ਵਿਮਲ ਨੇ ਜਾਪਦਾ ਮੁਕਾਤਾ ਕੰਮ ਸਾਰਾ ਹੀ, ਪਾਤੇ ਉਹਨੇ ਪੱਠੇ ਜਾਪਦਾ।
ਮੁਕਾਇਆ ਕੁਛ ਥੋੜਾ ਬਹੁਤ।
ਹੂੰ, ਚੱਲ ਆ ਜਾਓ। ਵਿਮਲ, ਵਿਮਲ।
ਹਾਂਜੀ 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 ਆ ਗਏ ਜੀ।
ਹਾਂ, ਆ ਗਿਆ ਵਾਂ। ਪਾਣੀ ਲਿਆ ਕੇ ਪਾ, ਭਾਜੀ ਹੁਣੀ ਆਏ ਮੇਰੇ ਨਾਲ।
ਚਲੋ ਠੀਕ, ਬੈਠੋ ਤੁਸੀਂ, ਮੈਂ ਲਿਆ।
ਆ ਜਾਓ ਭਾਜੀ, ਬਹਿ ਜਾਓ। ਸੰਤੋਖ ਸਿੰਘ, ਅੱਜ ਨੂੰ ਮੈਂ ਸਰਪੰਚ ਨੂੰ ਬੁਲਾਇਆ ਘਰੇ।
ਹਾਂਜੀ। ਹਾਂਜੀ।
ਹੈਂ, ਸਰਪੰਚ ਨਾਲ ਗੱਲ ਕਰਨੀ ਆ। ਤੇਰਾ ਵੀ ਉਹ ਪੈਲੀ ਦਾ ਰਗੜਾ ਝਗੜਾ ਚੱਲਣ ਦਿਆ ਨਾ?
ਹਾਂਜੀ, ਰਗੜਾ ਝਗੜਾ, ਹਾਂ।
ਕੋਈ ਨਹੀਂ, ਆਂਦੇ ਆ ਨਾ, ਉਹਦੇ ਨਾਲ ਗੱਲ ਕਰਦੇ ਆ ਸਰਪੰਚ ਨਾਲ ਵੀ ਤੇਰਾ ਵੀ ਸਾਰਾ ਨਾ ਸਿਲਸਿਲਾ ਸਹੀ ਕਰਕੇ ਤੇ ਪੈਲੀ ਤੇਰੇ ਹਵਾਲੇ ਕਰੇ।
ਹਾਂ ਹਾਂ ਹਾਂਜੀ। ਹਾਂ, ਉਹ ਸ਼ਰੀਕ ਨਹੀਂ ਟਿਕਣ ਦਿੰਦੇ ਤੇ ਸਰਪੰਚ ਸਹੀ ਫੈਸਲਾ ਕਰੂਗਾ।
ਮੈਂ ਤੈਨੂੰ ਕਹਿੰਦਾ ਸੀ ਨਾ, ਮੈਂ ਤੈਨੂੰ ਕਹਿੰਦਾ ਸੀ ਨਾ ਵੀ ਨਾ ਦੇ ਠੇਕੇ ਤੇ ਪੈਲੀ।
ਹਾਂ। ਹਾਂਜੀ।
ਤੂੰ ਪੈਲੀ ਠੇਕੇ ਤੇ ਦੇ ਕੇ ਪਾ ਲੈਣਾ ਪੰਗਾ ਹੁਣ।
ਹਾਂ, ਪੰਗਾ ਪੈਣਾ ਸੀ ਤੇ ਜੇ ਠੇਕੇ ਤੇ ਦੇਤੀ। ਹਾਂਜੀ।
ਤੇ ਹੁਣ ਖਾਲੀ ਕਰਨ ਨਹੀਂ ਦੇ।
ਨਾ ਨਾ, ਹੁਣ ਨਹੀਂ ਖਾਲੀ ਕਰ।
ਕੋਈ ਗੱਲ ਨਹੀਂ ਆ, ਉਹ ਸਰਪੰਚ ਬੜਾ ਵਧੀਆ ਬੰਦਾ ਵਾ, ਉਹਨੂੰ ਵੋਟਾਂ ਪਾਈ ਦੀਆਂ ਨਾ, ਬੜਾ ਵਧੀਆ ਬੰਦਾ ਵਾ, ਕਰ ਦੂ ਆਪਣਾ ਕੰਮ ਸਹੀ।
ਹਾਂ, ਕੋਈ ਨਹੀਂ, ਕਰ ਦੂ ਫੈਸਲਾ। ਹਾਂਜੀ ਹਾਂਜੀ, ਚਲੋ। ਹਾਂਜੀ।
ਆ ਲਓ ਪਾਣੀ। ਹੁਣ ਤੁਸੀਂ ਫੁਲਕਾ ਖਾਓਗੇ ਪਹਿਲੇ ਕਿ ਚਾਹ ਬਣਾ ਲਿਆਵਾਂ?
ਤੂੰ ਏਦਾਂ ਕਰ ਹਾਂ, ਫੁਲਕੇ ਲਾ ਦੇ।
ਚਲੋ ਠੀਕ ਆ।
ਤੇ ਸਬਜ਼ੀ ਕਾਹਦੀ ਬਣਾਈ ਹੂੰ?
ਉਹੀ ਗੋਂਗਲੂ ਬਣਾਏ ਸੀ।
ਚੱਲ ਠੀਕ ਆ, ਗੋਂਗਲੂ ਘਿਓ ਪਾ ਕੇ ਨਾ ਲੈ ਆ ਤੇ ਭਾਜੀ ਨੂੰ ਵੀ ਖਾ ਲੈਣਗੇ ਨਾਲੇ। ਠੀਕ ਆ, ਮੇਰੀ ਗੱਲ ਸੁਣ।
ਠੀਕ ਆ ਠੀਕ। ਦੱਸੋ।
ਮੇਰੀ ਧੀ ਰਾਣੀ ਕਿੱਥੇ ਆ?
ਤੁਹਾਡੀ ਧੀ ਰਾਣੀ, ਉਹਨੇ ਤੇ ਨਾ ਮੇਰੇ ਨੱਕ 'ਚ ਦਮ ਕੀਤਾ ਹੋਇਆ ਵਾ, ਮਿੰਟ ਨਹੀਂ ਕਿਤੇ ਖਲੋਂਦੀ।
ਹੂੰ।
ਨਾ ਤੁਸੀਂ ਉਹਨੂੰ ਇੰਨਾ ਭੂਏ ਚੜਾਇਆ ਵਾ, ਕੋਈ ਕੰਮ ਨਹੀਂ ਮੇਰੇ ਨਾਲ ਕਿਤੇ ਕਰਦੀ, ਕੁਛ ਨਹੀਂ। ਮਾਸਾ ਜਿੰਨਾ ਵੀ ਮੇਰੇ ਨਾਲ ਨਹੀਂ ਹੁੰਦੀ ਕਿ ਮਾਸਾ ਜਿੰਨੀ ਵੀ ਹੈਲਪ ਕਰਾ ਦੇ ਕਿਤੇ। ਹੁਣ ਕਿਤੇ ਕਿਤੇ ਮੈਂ ਕਿਹਾ ਸੀ ਰੋਟੀ ਦੇ ਆਪਣੇ ਪਾਪਾ ਨੂੰ, ਚਾਰ ਫੁਲਕੇ ਲਾ, ਤੇ ਸੀਰੀਅਲ ਮੈਂ ਸੀਰੀਅਲ ਵੇਖਣਾ ਵਾ, ਤੇ ਉਹ ਵੜ ਗਈ ਜੇ ਅੰਦਰ।
ਚੱਲ ਕੋਈ ਗੱਲ ਨਹੀਂ, ਉਹਦੇ ਹੱਸਣ ਖੇਡਣ ਦੇ ਦੇਣੇ ਆ, ਕਰ ਲੂਗੀ ਆਪੇ ਜਦੋਂ ਸਿਆਣੀ ਹੋਊਗੀ, ਹਜੇ ਤੇ ਉਹ ਨਿਆਣੀ ਆ।
ਹਜੇ ਨਿਆਣੀ ਰਹਿਣਾ ਉਹਨੇ, ਪਲੱਸ ਟੂ ਵੀ ਹੋ ਗਈ ਆ ਉਹਦੀ, ਕੰਮ ਸਿੱਖੂਗੀ ਫੇਰ ਹੀ ਆ। ਹੁਣ ਮੈਂ ਉੱਥੇ ਸਾਗ ਤੋੜਨ ਡਈ, ਮੈਨੂੰ ਵੀ ਫਿਕਰ ਸੀ ਕਿ ਤੁਸੀਂ ਆਉਣਾ ਵਾ ਤੇ ਰੋਟੀ ਪਾਣੀ ਖਾਣੀ ਆ। ਮੈਂ ਦੂਰੋਂ ਵੇਖ ਕੇ ਤੁਹਾਨੂੰ ਭੱਜੀ ਆਈ ਆ। ਐ ਤੇ ਜੇ ਮੈਨੂੰ ਹੋਵੇ ਕਿ ਮੇਰੀ ਕੁੜੀ ਹੈਗੀ ਆ ਘਰੇ, ਚੱਲ ਚਾਰ ਫੁਲਕੇ ਪਾਪਾ ਨੂੰ ਲਾ ਕੇ ਇਹਨੇ ਖਵਾ ਦੇਣੇ ਆ, ਤੇ ਮੈਨੂੰ ਵੀ ਨਾ ਫਿਕਰ ਹੋਵੇ, ਉੱਥੋਂ ਦੀ ਭੱਜੀ ਆਈ ਮੈਂ ਸਾਗ ਤੋੜਦੀ।
ਤੇ ਤੂੰ ਭੱਜੀ ਕਿਉਂ ਆਈ ਆ? ਤੂੰ ਸਾਗ ਤੋੜ ਲੈਣਾ ਸੀ ਤੇ ਉਹ ਬਣਾ ਕੇ ਰਾਤ ਨੂੰ ਖਾਂਦੇ ਨਾਲੇ। ਫਟਾਫਟ ਭੱਜ ਕੇ ਘਰ ਆ ਗਈ, ਸਾਗ ਵੀ ਨਹੀਂ ਤੋੜਿਆ ਨਾ ਪੂਰਾ ਤੂੰ।
ਤੇ ਸਾਗ ਲੈ ਸਾਗ ਤੋੜਦੀ ਤੇ ਹੁਣ ਤੁਹਾਨੂੰ ਇੱਥੇ ਰੋਟੀ ਕਿੰਨੇ ਦੇਣੀ ਸੀਗੀ?
ਉਹ ਰੋਟੀ ਪਾਣੀ ਵੀ ਬਣ ਜਾਂਦੀ ਯਾਰ, ਉਹਨੂੰ ਧੀ ਰਾਣੀ ਨੂੰ ਨਾ ਕੁਛ ਕਿਹਾ ਕਰ, ਹੈਂ, ਉਹ ਨਿਆਣੀ ਸਿਆਣੀ ਹੈਗੀ ਆ, ਐਵੇਂ ਉਹਦੇ ਤੇ ਬੋਝ ਪਾਉਂਦੀ ਰਹਿੰਦੀ, ਆਪੇ ਕਰ ਲੂਗੀ ਜਦੋਂ ਉਹਨੂੰ ਹੋਊਗੀ ਲੋੜ।
ਲੋੜ ਕਦੋਂ ਹੋਊਗੀ? ਜਦੋਂ ਕੱਲ ਨੂੰ ਵਿਆਹ ਦੋਗੇ ਨਾ, ਤੇ ਮੁੜ ਕੇ ਅਗਲਿਆਂ ਨੇ ਗੱਲਾਂ ਕਰਨੀਆਂ ਵਾ, ਆ ਮਾਂ ਪਿਓ ਨੇ ਨਾ ਭੂਏ ਚੜਾ ਛੱਡੀ, ਕੱਲੀ ਕੱਲੀ ਧੀ, ਕੰਮ ਨਹੀਂ ਕੋਈ ਸਿਖਾਇਆ ਹੈ, ਤੇ ਗੱਲਾਂ ਮਾਂ ਪਿਓ ਨਹੀਂ ਹੁੰਦੀਆਂ ਹੁੰਦੀਆਂ ਮੁੜ ਕੇ।
ਜਿਹੜੀਆਂ ਧੀਆਂ ਹੁੰਦੀਆਂ ਨਾ, ਉਹ ਕੰਮ ਸਿੱਖ ਲੈਂਦੀਆਂ ਨੇ। ਤੂੰ ਕਿਹੜਾ ਇੰਨਾ ਸਿੱਖ ਕੇ ਆਈ? ਤੈਨੂੰ ਵੀ ਇੱਥੇ ਆਣ ਕੇ ਜਾਚ ਆਈ ਸਾਰੀ, ਤੂੰ ਘਰੋਂ ਸਿੱਖ ਕੇ ਆਈ?
ਹੂੰ। ਤੁਹਾਡੇ ਨਾਲ ਤੇ ਕੋਈ ਜਿੱਤ ਹੀ ਨਹੀਂ ਸਕਦਾ। ਰੋਟੀ ਲੈ ਕੇ ਆਉਣੀ ਆ ਹੁਣ ਮੈਂ।
ਘਿਓ ਪਾਣੀ ਵਿੱਚ।
ਆਹੋ ਆਹੋ, ਪਾ ਦੂੰਗੀ ਘਿਓ। ਜਿਹੜਾ ਤੁਹਾਡਾ ਦਿਮਾਗ ਇੰਨਾ ਖੁਸ਼ਕ ਹੋਇਆ ਵਾ ਨਾ, ਉਹ ਘਿਓ ਨਾਲ ਹੀ ਠੀਕ ਹੋਣਾ ਵਾ।
ਹੈਲੋ ਰਾਜੂ ਯਾਰ, ਇੰਜ ਕਰੋ ਵੀ ਮੈਂ ਤੁਹਾਡੇ ਵੱਲ ਨਹੀਂ ਆ ਸਕਦਾ, ਤੁਸੀਂ ਮੇਰੇ ਵੱਲ ਹੀ ਆ ਜਾਓ। ਇੱਥੇ ਹੋਰ ਵੀ ਬੰਦੇ ਆਉਣੇ, ਆਪਾਂ ਜਿਹੜੀ ਗੱਲ ਕਰਨੀ ਆ ਇੱਥੇ ਹੀ ਕਰ ਲੈਂਦੇ ਆ।
ਹੋਰ ਸਰਪੰਚ ਸਾਹਿਬ ਕੀ ਹਾਲ ਜੇ?
ਹਾਂਜੀ, ਕੀ ਹਾਲ ਹੈ ਜੀ? ਠੀਕ ਹੋ?
ਠੀਕ ਹੋ?
ਵਧੀਆ।
ਬਾ ਵਧੀਆ। ਸਰਪੰਚ ਤੁਹਾਨੂੰ ਛੋਲੇ ਚੱਪਣ ਨੂੰ ਬਣਾਇਆ ਵਾ ਜਦੋਂ ਸਾਡੇ ਕੰਮ ਨਹੀਂ ਹੋਣੇ?
ਕੀ ਗੱਲ ਜੇ?
ਗੱਲ ਇਹ ਆ, ਜਦੋਂ ਤੋਂ ਤੁਹਾਨੂੰ ਕੋਈ ਵੀ ਕੰਮ ਕਰੀਦਾ ਨਾ, ਸਾਡੇ ਫੋਨ ਕੱਟ ਦਿੰਦੇ, ਤੇ ਜਦੋਂ ਪੈਸੇ ਲਾਉਣੇ ਨਾ, ਤੁਹਾਡੇ ਤੇ ਇਨਵੈਸਟਮੈਂਟ ਕਰਨੀ ਸੀ, ਉਦੋਂ ਤੁਸੀਂ ਮੈਨੂੰ ਰਾਤ ਰਾਤ ਨੂੰ ਨਾ ਫੋਨ ਕਰਦੇ ਹੁੰਦੇ ਸੀ ਤੇ ਸੁੱਖ ਸਰਪੰਚ ਮੈਂ ਨਹੀਂ ਆ, ਤੂੰ ਹੈ ਰਹੇਂਗਾ। ਤੇ ਹੁਣ ਮੇਰੇ ਕੰਮਾਂ ਲਈ ਤੁਹਾਨੂੰ ਹੋਣ ਕੀ ਡਿਆ ਵਾ?
ਮੰਨਿਆ ਸੁੱਖ, ਤੂੰ ਪੈਸੇ ਲਾਏ, ਇਨਵੈਸਟਮੈਂਟ ਕੀਤੀ ਹੈ, ਮੈਂ ਹਾਜ਼ਰ ਆ, ਪਰ ਤੇਰੇ ਕੰਮ ਵੀ ਕੋਈ ਮੈਂ ਘੱਟ ਨਹੀਂ ਕਢਾਏ। ਕਿੱਥੋਂ ਕਿੱਥੋਂ ਤੈਨੂੰ ਮੈਂ ਕਢਾਇਆ, ਤੈਨੂੰ ਚੰਗੀ ਤਰ੍ਹਾਂ ਪਤਾ ਗਾ।
ਚਲੋ ਕਢਾਇਆ ਸਾਂ ਥੋੜਾ ਕੀਤਾ ਵਾ, ਉਦੋਂ ਵੀ ਪੈਸੇ ਦੇ ਕੇ ਆਉਂਦੇ ਰਹੇ ਆ। ਪਰਚੇ ਬੰਦਿਆਂ ਤੋਂ ਹੁੰਦੇ ਆ, ਜਨਾਨੀਆਂ ਤੋਂ ਥੋੜਾ ਹੁੰਦੇ ਆ।
ਮੈਂ-
ਤੁਹਾਨੂੰ ਇਸੇ ਕੰਮ ਨੂੰ ਤਾਂ ਅੱਗੇ ਕੀਤਾ ਸੀ, ਮੈਂ ਦਾਗੀ ਹਾਂ ਤੇ ਤਾਂ ਨਹੀਂ ਹੋ ਸਕਦਾ ਅੱਗੇ।
ਮ- ਮੈਂ ਕਾਕਾ ਤੇਰੀ ਗੱਲ ਮੰਨਦਾ, ਸਾਰੀ ਗੱਲ ਮੰਨਦਾ, ਮੈਂ ਤੇਰੇ ਕਿਸੇ ਗੱਲੋਂ ਭੱਜਿਆ ਵੀ ਨਹੀਂ। ਜਿਹੜੀ ਗੱਲ ਕਹੇਂਗਾ, ਜਿਸ ਤਰ੍ਹਾਂ ਕਹੇਂਗਾ, ਮੈਂ ਉਤਰਾ ਹਾਜ਼ਰ ਆ।
ਫਿਰ ਇਦਾਂ ਕਰੋ, ਜਿਹੜੇ ਮੇਰੇ ਕੰਮ ਰੁਕੇ ਆ ਨਾ, ਸਭ ਤੋਂ ਪਹਿਲਾਂ ਉਹ ਕਰਵਾਓ।
ਹੁਕਮ ਕਰੋ।
ਹਾਂ, ਉਹ ਕੰਮ ਕੀ, ਹੁਣ ਤੁਹਾਨੂੰ ਪਤਾ ਹੀ ਆ, ਸਾਰੀਆਂ ਗੱਲਾਂ ਨਾ ਕਰਨੀਆਂ ਜ਼ਰੂਰੀ ਨਹੀਂ ਹੁੰਦੀਆਂ, ਕੰਧਾਂ ਦੇ ਵੀ ਕੰਨ ਹੁੰਦੇ ਆ, ਗੱਲ ਨੂੰ ਸਮਝਿਆ ਕਰੋ।
ਕਿਹੜੇ ਕਿਹੜੇ ਆ? ਠੀਕ ਹੈ।
ਠੀਕ ਆ, ਇਹ ਕੰਮ ਸਾਰੇ ਮੇਰੇ ਕਰੋ, ਉਸ ਤੋਂ ਬਾਅਦ ਫਿਰ ਤੁਹਾਨੂੰ ਮੈਂ ਦੱਸਦਾ ਅੱਗੇ ਕੀ ਕਰਨਾ ਵਾ।
ਹੂੰ। ਕੋਈ ਨਹੀਂ, ਮੈਂ ਕਰਦਾ।
ਨਾਲ ਭਿੰਦੇ ਦੇ ਕਰਤੂਤ ਸੁਣ ਲਓ। ਤੁਹਾਡੇ ਬੰਦੇ ਸਪੈਸ਼ਲ ਨੂੰ ਮੈਂ ਕਿਹਾ ਸੀ, ਮੈਂ ਕਿਹਾ ਸੀ ਪੇਟੀ ਫੜਾ ਜੀ, ਮੈਂ ਉਹਨੂੰ ਤਿੰਨ ਦਿਨ ਪਹਿਲਾਂ ਸੁਣਾ ਦਿੱਤਾ ਸੀ ਤੇ ਅੱਜ ਸ਼ਾਮਾਂ ਨੂੰ ਦੇ ਕੇ ਗਿਆ ਜੇ। ਇਹ ਕੋਈ ਗੱਲ ਵਾ? ਪਹਿਲਾਂ ਮੈਂ ਤੁਹਾਨੂੰ ਅੱਧੀ ਜ਼ਬਾਨਾਂ ਕੋਈ ਕੰਮ ਕਹਿੰਦਾ ਨਾ ਹਨਾ, ਉਸੇ ਵੇਲੇ ਮੇਰੇ ਕੰਮ ਹੁੰਦੇ ਹੁੰਦੇ ਸੀ।
ਸੁੱਖ, ਜਿਹੜੇ ਕੰਮ ਹੈ ਤੈਨੂੰ ਤੈਨੂੰ ਪਤਾ ਹੁਣ ਮੇਰੀ ਜ਼ਿੰਮੇਵਾਰੀ ਭਾਰੀ ਹੈ, ਛੱਤੀ ਕੰਮ ਹੈ। ਤੂੰ ਮੈਨੂੰ ਜਿਹੜੇ ਛੋਟੇ ਮੋਟੇ ਕੰਮਾਂ ਲਈ ਉਹਨੂੰ ਕਹੇਗਾ, ਜਿਹੜੀ ਚੀਜ਼ ਚਾਹੀਦੀ ਹੈ ਹਵੇਲੀ ਤੈਨੂੰ ਚਾਹੀਦੀ ਹੈ, ਉਸ ਵੇਲੇ ਹਾਜ਼ਰ ਹੈ, ਤੇਰੇ ਕੋਲ ਸਭ ਕੁਝ ਹਾਜ਼ਰ ਹੈ ਤੇਰੇ ਲਈ, ਇਹ ਤੇ ਗੱਲ ਹੀ ਕੁਝ ਨਹੀਂ।
ਚੰਗਾ ਸਰਪੰਚ ਸਾਹਿਬ, ਉਹ ਵੀ ਟਾਈਮ ਸੀ ਜਦੋਂ ਤੇ ਮੈਂ ਕੋਲ ਸਕੂਟਰ ਤੇ ਹੁੰਦੇ ਹੁੰਦੇ ਸੀ ਤੇ ਮੈਨੂੰ ਕਹਿੰਦੇ ਹੁੰਦੇ ਸੀ ਵੀ ਚੱਲ ਆ ਬਹਿ ਤੇ ਆਪਾਂ ਆਹ ਕੰਮ ਕਰਕੇ ਆਉਣੇ। ਅੱਜ ਤੁਸੀਂ ਗੱਡੀਆਂ ਕਾਰਾਂ ਲਿਓਗੇ ਜੇ, ਅੱਜ ਤੁਸੀਂ ਮੈਨੂੰ ਦੱਸਣ ਦੇ ਜੇ।
ਉਹ- ਉਹ ਸ਼ੇਰਾ, ਅੱਜ ਵੀ ਉਹੀ ਗੱਲ ਹੈ, ਕੋਈ ਗੱਲ ਨਹੀਂ, ਤੂੰ ਨਾ ਯਾਰ ਇਹੋ ਜਿਹੀਆਂ ਗੱਲਾਂ ਕਰ, ਕੋਈ ਗੱਲ ਨਹੀਂ।
ਸਰਪੰਚ ਸਾਹਿਬ, ਫਿਰ ਐਤਕੀ ਵੇਖਾਂਗੇ ਸਰਪੰਚੀ ਮੈਂ ਕਿਹਨੂੰ ਦੇਣੀ ਤੇ ਕਿਹਨੂੰ ਨਹੀਂ ਦੇਣੀ।
ਉਹ ਬਹਿ ਯਾਰ, ਤੇ ਤੇ ਇਹੋ ਹੀ ਭੈੜੀ ਬਸ, ਤੈਨੂੰ ਕਾਹਲ ਬੜੀ ਜਲਦੀ ਪੈ ਜਾਂਦੀ ਕਿਲੇ ਕਿ ਐਡੀ ਜਲਦੀ ਡਿਸੀਜਨ ਨਹੀਂ ਲਈਦਾ। ਤੈਨੂੰ ਮੈਂ ਦੱਸਦਾ ਵਾਂ, ਤੇਰੇ ਵਾਸਤੇ ਕੁਝ ਸੋਚਿਆ ਮੈਂ, ਵਿਆਹ ਵੀ ਕਰਾਉਣਾ ਕਿ ਇਸ ਤਰ੍ਹਾਂ ਹੀ ਹੁਣ ਸਾਰੀ ਉਮਰ ਲੰਘਣੀ ਹੈ?
ਇਹ ਵੀ ਤੁਸੀਂ ਗੋਲੀ ਦੇ ਦੇਣੀ ਆ, ਤੁਹਾਨੂੰ ਕੰਮ ਕੀ ਹੁੰਦੀ ਪੋਲਿਟਿਕਸਾਂ ਨੂੰ, ਬਸ ਗੋਲੀ ਦੇਤੀ, ਕੰਮ ਕੋਈ ਕਰਨਾ ਨਹੀਂ ਆ।
ਮੈਂ ਗੋਲੀ ਲੈ ਦੱਸ, ਨਹੀਂ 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 ਯਾਰ, ਇਹ ਦਿਲੋਂ ਆ ਗੱਲ, ਕੋਈ ਗੋਲੀ ਨਹੀਂ ਹੈ।
ਚਲੋ ਕਿੱਦਾਂ ਦੀ ਫਿਰ ਕੁੜੀ?
ਹੁਣ ਆਇਆ ਨਾ ਟਿਕਾਣੇ, ਜਿਹੜੀ ਗੱਲ ਇਸ ਤਰ੍ਹਾਂ ਹੋਈ ਨਹੀਂ ਨਾ, ਇਸ ਤਰ੍ਹਾਂ ਹੀ ਹੋਈ ਨਹੀਂ। ਇੱਕ ਤੇ ਇਹੋ ਹੀ ਭੈੜ ਹੈ ਵੀ ਜਿਹੜੀ ਕਾਹਲ ਪੈਣ ਵਾਲੀ ਹੈ।
ਉਹ ਕਾਹਲ ਕੀ ਪੈਣੀ ਆ ਸਰਪੰਚ ਸਾਹਿਬ, ਤੁਹਾਨੂੰ ਪਤਾ ਵਾ ਜਦੋਂ ਫਿਰ ਦਿਨੇ ਖਾ ਪੀ ਲਈ ਦੀ ਚੀਜ਼, ਦਿਮਾਗ ਤੇ ਫਿਰ ਤੱਤਾ ਹੀ ਰਹਿੰਦਾ ਵਾ। ਤੁਸੀਂ ਹੁਣ ਮੈਨੂੰ ਗੱਲ ਦੱਸੋ, ਕੁੜੀ ਕਿੱਥੋਂ ਦੀ ਆ?
ਮੈਂ ਦੱਸਦਾ, ਸਾਰੀ ਗੱਲ ਤੈਨੂੰ ਦੱਸਦਾ। ਵੇਖ, ਮੈਂ ਰਿਸ਼ਤਾ ਤਾਂ ਤੈਨੂੰ ਕਰਾ ਦਾਂ, ਪਰ ਜਿਹੜੀਆਂ ਦੋ ਤਿੰਨ ਤੇਰੇ ਚ ਕਮੀਆਂ ਨਾ, ਉਹ ਤੂੰ ਠੀਕ ਕਰ ਲੈ,
ਕੋਈ ਗੱਲ ਨਹੀਂ ਸਰਪੰਚ ਸਾਹਿਬ।
ਕਿਉਂਕਿ ਬਾਅਦ ਚ ਕਿਸੇ ਨੇ ਕਿਸੇ ਪਿੰਡ ਚ ਚੁਗਲ ਮਾਰਤੀ, ਫਿਰ ਮੈਨੂੰ ਨਹੀਂ ਕਹਿਣਾ।
ਨਹੀਂ, ਉਹ ਤਾਂ ਫਿਰ ਮੈਂ ਕਹਿਣਾ ਹੀ ਆ ਵੀ ਤੁਸੀਂ ਰਿਸ਼ਤਾ ਕਿਉਂ ਨਹੀਂ ਕਰਵਾਇਆ। ਬਾਕੀ ਰਹੀ ਪਿੰਡ ਦੀ ਗੱਲ, ਪਿੰਡ ਤੇ ਮੈਂ ਵੈਸੇ ਵੀ ਸਾਰਾ ਅੱਗੇ ਲਾਇਆ ਤੁਹਾਨੂੰ ਪਤਾ, ਤੇ ਮੇਰੇ ਤੋਂ ਵੱਖ ਹੋ ਕੇ ਚੱਲਣਾ ਕਿੰਨੇ ਆ? ਤੁਸੀਂ ਬਸ ਨਾ ਤਗੜੇ ਹੋ ਕੇ ਮੈਨੂੰ ਰਿਸ਼ਤਾ ਕਰਾਓ।
ਨਹੀਂ, ਕੋਈ ਗੱਲ ਹੀ ਨਹੀਂ, ਫਿਕਰ ਹੀ ਨਾ ਕਰ, ਮੈਂ ਤੇਰੇ ਨਾਲ ਆ।
ਉਹ ਗੱਲ ਤੁਸੀਂ ਮੇਰੇ ਕਮੀਆਂ ਦੀ ਕਰਨ ਦੀ ਹੈ ਜੇ, ਖੂਬੀਆਂ ਦੀ ਗੱਲ ਸੁਣੋ ਮੇਰੀ। ਪੈਸਾ ਧੇਲਾ ਮੇਰੇ ਕੋਲ, ਜ਼ਮੀਨ ਜਾਇਦਾਦ ਮੇਰੀ ਵਾਧੂ, ਪੈਸੇ ਤਾਂ ਸਭ ਕੁਝ ਹੁੰਦਾ ਅੱਜ ਕੱਲ੍ਹ, ਦੁਨੀਆ ਪੈਸੇ ਤੇ ਝੁਕਦੀ ਆ, ਹੋਰ ਕੀ ਹੁੰਦਾ ਦੱਸੋ ਮੈਨੂੰ।
ਓਏ ਤੇ ਤੇਰੀਆਂ ਖੂਬੀਆਂ ਕਮੀਆਂ ਤੇਰੀਆਂ ਜਿਹੜੀਆਂ ਨੇ ਉਹਨਾਂ ਦੀ ਗੱਲ ਕਰਨ ਡਿਆ।
ਕਮੀਆਂ ਉਹਨਾਂ ਨੇ ਚੱਟਣਾ ਵਾ, ਕੁੜੀ ਨੇ ਮੇਰੇ ਨਾਲ ਰਹਿਣਾ ਵਾ ਕਿ ਮੇਰੀਆਂ ਕਮੀਆਂ ਨੇ ਰਹਿਣਾ? ਢੱਠੇ ਖੂਹ 'ਚ ਪਵੇ ਇਹੋ ਜਿਹੀ ਕੁੜੀ ਤੇ ਨਾਲ ਉਹਦੀ ਮਾਂ। ਨਹੀਂ ਕਰਦੇ ਰਿਸ਼ਤਾ ਨਾ ਕਰਾਓ। ਮੇਰੀਆਂ ਕਮੀਆਂ ਦੀ ਘੜੀ ਪਿੱਛੇ ਸਰਪੰਚ ਸਾਹਿਬ ਤੁਸੀਂ ਗੱਲ ਕਰੀ ਜਾਂਦੇ ਨਾ, ਜਦੋਂ ਮੈਂ ਤੁਹਾਡੀਆਂ ਕਮੀਆਂ ਕੱਢਣ ਤੇ ਆ ਗਿਆ ਨਾ ਤੇ ਤੁਹਾਨੂੰ ਸਰਪੰਚੀ ਬੜੀ ਔਖੀ ਪੈਣੀ ਜੇ, ਲੱਗੀ ਸਮਝ?
ਓ ਯਾਰ, ਉਹ ਮੇਰੀ ਗੱਲ ਤਾਂ ਸੁੱਖ, ਮੇਰੀ ਗੱਲ ਤਾਂ ਸੁਣ ਯਾਰ।
ਕੋਈ ਗੱਲ ਨਹੀਂ, ਸੁੱਖ ਗੱਲ ਸੁਣੂਗਾ ਹੁਣ ਤੁਹਾਡੀ ਕਿਸੇ ਤਰੀਕੇ ਨਾਲ।
ਓਹੋ ਯਾਰ, ਇਹਨੂੰ ਕਿਹੜਾ ਸਮਝਾਵੇ, ਬੰਦਾ ਕੰਮ ਵਾਲਾ, ਇਹਨੂੰ ਮੈਂ ਕਿਸੇ ਤਰ੍ਹਾਂ ਆਪਣੇ ਹੱਥ 'ਚ ਰੱਖਣਾ, ਕੋਈ ਨਾ ਕੋਈ ਮੈਨੂੰ ਸਕੀਮ ਲਾਉਣੀ ਪੈਣੀ ਹੈ।
ਹੁਣ ਕਿੱਥੇ ਮੇਰੇ ਸਰਾਣੇ ਬਹਿ ਗਈ ਆਣ ਕੇ?
ਮੇਰੀ ਗੱਲ ਸੁਣ ਲਓ, ਪਾਪਾ ਨੂੰ ਨਾ ਤੁਸੀਂ ਕਹਿ ਦਿਓ ਮੈਂ ਨੀ ਜੇ ਕਾਲਜ ਜਾਣਾ ਜਿੰਨਾ ਚਿਰ ਤੱਕ ਮੇਰੇ ਐਕਟਿਵਾ ਨਹੀਂ ਲੈ ਕੇ ਦਿੱਤੀ।
ਮੇਰੀ ਨਾ ਇੱਕ ਗੱਲ ਸੁਣ ਲਾ, ਚੌਵੀ ਘੰਟੇ ਤੇਰੀ ਅੜੀ ਰਹਿੰਦੀ ਹਰ ਗੱਲ ਦੀ। ਬੰਦਿਆਂ ਵਾਂਗੂ ਨਾ ਸਵੇਰੇ ਕਾਲਜ ਚਲ ਜੀ, ਨਹੀਂ ਤੇ ਫਿਰ ਮੈਂ ਦੂਜੀ ਤਰ੍ਹਾਂ ਤੋਰੂੰਗੀ। ਤੇਰੇ ਪਿਓ ਨੇ ਜਿਹੜਾ ਤੈਨੂੰ ਭੂਏ ਚੜਾਇਆ ਹੋਇਆ ਵਾ ਨਾ।
ਮੈਨੂੰ ਨਹੀਂ ਪਤਾ, ਲਾ ਲਓ ਜ਼ੋਰ, ਮੈਂ ਵੀ ਨਹੀਂ ਜਾਣਾ।
ਤੇ ਮੈਂ- ਗੱਲ ਹੈ ਕੁੜੀ ਕਿੱਡੀ ਢੀਠ ਆ, ਗੱਲ ਮੇਰੀ ਸੁਣਦੀ ਨਹੀਂ ਆ, ਭੂੰ ਭੂੰ ਕਰਦੀ ਭੱਜ ਜਾਂਦੀ ਬਸ। ਕਰਦੀ ਤੇਰੇ ਪਿਓ ਨਾਲ ਗੱਲ, ਇਹਨੇ ਪੜਨਾ ਪੜਨਾ ਤੇ ਹੈ ਨਹੀਂ ਆ। ਕੋਈ ਮੁੰਡਾ ਵੇਖੋ ਵਧੀਆ ਜਿਹਾ ਤੇ ਤੋਰੋ ਇਹਨੂੰ, ਲੱਗ ਪਤਾ ਜਾਊਗਾ ਜਦੋਂ ਫਿਰ ਅਗਲੇ ਘਰ ਜਾ ਕੇ ਪਕਾ ਕੇ ਖਾਣੀਆਂ ਪਈਆਂ ਨਾ, ਉਹਦੇ ਮਾਂ ਦੇ ਸਿਰ ਤੇ ਬਸ ਲੱਲਾ ਐਸ਼ ਜਿਹੜੀ ਲੈਣੀ ਚਾਰ ਦਿਨ।
ਨੀ ਭੈਣ ਘਰੇ ਹੀ ਆ?
ਆ ਜਾਓ ਭੈਣ ਜੀ, ਆ ਜਾਓ, ਨੰਗ ਆਓ।
ਆ ਲੈ ਭੈਣ ਲੱਸੀ।
ਲੈ ਲੱਸੀ ਲੈ ਆਏ ਜੇ?
ਹਾਂ।
ਚਲ ਆਹ ਤੇ ਵਧੀਆ ਕੀਤਾ।
ਕੀ ਧਰਿਆ ਭੈਣ ਤੂੰ?
ਸਾਗ ਧਰਿਆ ਵਾ, ਤੜਕਾ ਲਾਉਣ ਲੱਗੀ ਆ ਤੇ ਕੋਈ ਨਹੀਂ ਬਹੁਤ ਤੁਸੀਂ, ਮੈਂ ਤੜਕਾ ਲਾ ਲੂੰਗੀ ਨਾ ਤੇ ਲੈ ਹੀ ਜਾਇਓ।
ਅੱਛਾ ਅੱਛਾ ਠੀਕ ਹਾਂ ਠੀਕ। ਨਹੀਂ ਕੋਈ ਨਹੀਂ, ਅਸੀਂ ਤੇ ਆਪ ਧਰਿਆ ਘਰੇ।
ਲੈ ਤੁਸੀਂ ਵੀ ਧਰਿਆ ਵਾ?
ਹਾਂਜੀ, ਅਸੀਂ ਵੀ ਧਰ ਕੇ ਆਈ, ਮੈਂ ਵੀ ਧਰ ਕੇ ਆਈ, ਕੁੜੀ ਨੂੰ ਛੱਡ ਕੇ ਆਈ ਘਰ।
ਅੱਛਾ, ਕੁੜੀ ਵੇਖਣ ਡਈ ਸਾਗ?
ਹਾਂਜੀ।
ਆਹ ਵੇਖ ਲਓ, ਆ ਮੇਰੀ ਕੁੜੀ ਤੇ ਨਾ ਮਾਸਾ ਜਿੰਨਾ ਕੋਈ ਕੰਮ ਨਹੀਂ ਕਰਾਉਂਦੀ, ਸੁੱਖ ਹੈ ਹੀ ਨਹੀਂ ਮੈਨੂੰ ਕੋਈ।
ਅੱਛਾ।
ਹੁਣ ਮੈਂ ਇੱਥੇ ਬੈਠੀ ਆ, ਤੇਰੇ ਪਿਓ ਨੂੰ ਰੋਟੀ ਪਾਣੀ ਖਵਾਈ ਆ ਤੇ ਹੁਣ ਸਾਗ ਕੱਟਿਆ ਵੱਢਿਆ ਤੇਰਾ, ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ ਸਾਗ ਨੂੰ ਹੈ, ਇਹ ਕਿਤੇ ਸੌਖੇ ਬਣ ਜਾਂਦੇ ਆ?
ਹਾਂਜੀ ਹਾਂਜੀ। ਨਹੀਂ, ਬਹੁਤ ਟਾਈਮ ਲੈਂਦਾ ਸਾਗ ਭੈਣ।
ਤੇ ਹੋਰ ਤੇ ਆਹ ਕੁੜੀ ਮੇਰੀ ਆ ਅੰਦਰਾਂ ਚ ਵੜੀ ਆ, ਮੈਂ ਸੀਰੀਅਲ ਵੇਖਣਾ ਵਾ ਤੇ ਮੰਮੀ ਕਰ ਲਾ ਤੂੰ ਆਪੇ ਹੀ। ਹੈਂ, ਆਖੇ ਨਹੀਂ ਲੱਗਦੀ।
ਹਾਂਜੀ। ਨਹੀਂ ਮੇਰੀ ਵੀ ਸੁਣ, ਮੈਂ ਵੀ ਇੱਕ ਲਾਮਾ ਲੈ ਕੇ ਆਈ ਆ।
ਲਾਮਾ?
ਮੇਰਾ, ਹਾਂਜੀ, ਮੇਰਾ ਮੁੰਡਾ ਸਕੂਲੋਂ ਆਉਣ ਡਿਆ ਸੀ ਤੇ ਉਹਨੂੰ ਅਹ, ਘੇਰ ਕੇ ਖਾੜੀ ਖਲੋ ਗਈ, ਆਂਦੀ ਆ ਵੀ ਇਹ ਮੇਰਾ ਤੇਰੇ ਵਾਸਤੇ ਆ ਜਿਹੜੀ ਘੋੜੇ ਖਲੋਤੀ ਨਾ ਆਪਣੀ ਝੋਟੀ, ਇਹ ਸਜਾ ਕੇ ਤੇ ਤੇਰੇ ਤੇ ਇਹਦਾ ਵਿਆਹ ਇੱਥੇ ਕਰਨਾ ਤੇਰਾ।
ਹਾਂ। ਹਾਏ ਮੇਰੇ ਰੱਬਾ, ਆ ਕੁੜੀ ਨਾ ਏਦਾਂ ਹੀ ਕਰਦੀ ਰਹਿੰਦੀ ਆ, ਜਿਉਂ ਨਿੱਕੀ ਹੁੰਦੀ ਤੋਂ ਏਡੀ ਹੋ ਗਈ ਆ ਨਾ, ਆਪਣੀਆਂ ਹਰਕਤਾਂ ਤੋਂ ਹਟਦੀ ਨਹੀਂ ਆ। ਸਾਰੀ ਨਾ ਇਹਨਾਂ ਦੀ ਗਲਤੀ ਆ, ਹੈ ਉਹਨੂੰ ਕੁਛ ਕਹਿੰਦੇ ਹੀ ਨਹੀਂ ਆ। ਜੇ ਮੈਂ ਕੁਛ ਕਹਿੰਨੀ ਆ ਨਾ, ਮੈਨੂੰ ਕਹਿੰਦੇ ਆ, ਲੈ ਅਗਲੀ ਬਗਾਨੀ ਧੀ ਆ, ਬਗਾਨੇ ਘਰ ਜਾਣਾ ਵਾ, ਕੋਈ ਗੱਲ ਨਹੀਂ।
ਹੂੰ।
ਹੁਣ ਬਗਾਨੇ ਘਰ ਜਾਣਾ, ਅਕਲ ਸਿੱਖੂਗੀ ਤੇ ਫੇਰ ਹੀ ਆ ਨਾ।
ਆਹੋ, ਹੁਣ ਮਾਂ ਲਾਗੋਂ ਕੁਛ ਨਾ ਕੁਛ ਕਰੇ ਤੇ ਫੇਰ ਪਤਾ ਲੱਗਦਾ ਗਾਂਹ ਕਿਸ ਤਰ੍ਹਾਂ ਕਰਨਾ ਕੰਮ।
ਭੈਣ ਜੀ ਕੀ ਦੱਸਾਂ, ਹੈ ਨੀ ਆਖੇ, ਨਾ ਪਿਓ ਆਖੇ ਲੱਗਦਾ ਤੇ ਨਾ ਧੀ ਆਖੇ ਲੱਗਦੀ ਆ। ਮੈਨੂੰ ਕੀ ਆਪੇ ਲਾਂਭਾ ਸੁਣ ਜਾਇਆ ਕਰਨਗੇ ਕਿ।
ਆਹੋ, ਤੇ ਮੈਂ ਤੇ ਤੇਰੀ ਭੈਣਾਂ ਵਰਗੀ ਆ, ਮੈਂ ਤਾਂ ਤਾਂ ਕਹਿਣ ਆਈ ਆ ਵੀ ਗਾਂਹ ਸਹੁਰੇ ਵੀ ਉਹਨੇ ਜਾਣਾ, ਮੁੜ ਕੇ ਉੱਥੋਂ ਵੀ ਝਟਕਾ ਖਾਇਆ ਕਰੇਗੀ, ਇਹਨੂੰ ਥੋੜਾ ਜਿਹਾ ਬਹੁਤਾ ਸਮਝਾਇਆ ਕਰੋ।
ਕੋਈ ਨੀ ਭੈਣ ਜੀ, ਮੈਂ ਕਹੂੰਗੀ ਉਹਨੂੰ ਵੀ ਨਾ ਏਦਾਂ ਕਰਿਆ ਕਰ, ਪਰ ਹਟਣਾ ਉਹਨੇ ਆਪਣੀ ਮਰਜ਼ੀ ਨਾਲ ਹੀ ਆ ਜਦੋਂ ਹਟੀ।
ਹਾਂ। ਹਾਂਜੀ ਹਾਂਜੀ ਠੀਕ।
ਚੱਲ ਭੈਣ ਜੀ, ਮੈਂ ਚਾਹ ਬਣਾਵਾਂ ਤੁਹਾਡੇ ਵਾਸਤੇ?
ਨਾ ਨਾ, ਮੈਂ ਤੇ ਸਾਗ ਧਰ ਕੇ ਆਈ, ਮੈਂ ਤੇ ਥੱਲੇ ਲੱਗ ਜਾਣਾ, ਅੱਗ ਉੱਗ ਵੇਖਾਂ ਜਾ ਕੇ, ਪਾਣੀ ਪੂਣੀ ਵੇਖਾਂ ਜਾ ਕੇ।
ਚੰਗਾ।
ਹਾਏ ਹਾਏ, ਉਹ ਤੇ ਵਿਚਾਰੀ ਕਦੀ ਆਈ ਨਹੀਂ ਮੇਰੇ ਕੋਲ ਏਦਾਂ ਸ਼ਿਕਾਇਤ ਲੈ ਕੇ। ਆ ਕੁੜੀ ਦੇ ਕੰਮ ਵੇਖ ਲਾ ਹੈਂ, ਇਹਨੂੰ ਤੇ ਮੈਂ ਅੱਜ ਭੰਨਦੀ ਚੰਗਾ ਸੋਟੀ ਲੈ ਕੇ ਵੀ ਹਾਂ ਕੀ ਕਰਤੂਤਾ ਘੋਲਦੀ ਰਹਿਨੀ ਆ, ਕੋਈ ਅਕਲ ਸਿੱਖ ਲਾ, ਹੁਣ ਸਿਆਣੀ ਹੋ ਗਈ ਆ। ਹਾਏ ਰੱਬਾ।
ਹੂੰ ਹੂੰ ਵੇ ਜਾ ਵੇ ਪਰੇ ਹੋ, ਕਿਤੇ ਮਾਰਾਂ ਤੇਰੇ ਮੈਂ ਮਰ ਗਈ ਦਿਆ ਹੈ। ਕਿਤੇ ਮੇਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਜਦੋਂ ਮੈਨੂੰ ਤੋਰ ਦਿੰਦਾ ਇੱਧਰ ਨੂੰ। ਇਹਨਾਂ ਦਾ ਨਹੀਂ ਕੱਖ ਬਣ ਸਕਦਾ, ਮੈਂ ਤੇ ਹਿਸਾਬ ਲਾ ਲਿਆ ਵੈ। ਹੈ ਇੱਕ ਜਿਹੜਾ ਮੈਨੂੰ ਨਾਲ ਤੋਰਤਾ, ਮੈਨੂੰ ਵਿਆਹ ਤਾ ਜਿਹਦੇ ਨਾਲ, ਉਹਨੂੰ ਵੀ ਮੈਂ ਕਿਹਾ ਸੀ ਕਿਤੇ ਮੈਨੂੰ ਛੱਡ ਆ, ਕਿਤੇ ਚਾਰ ਟਾਇਰਾਂ ਵਾਲੀ ਗੱਡੀ ਲੱਲਾ, ਕਿਤੇ ਮੇਰੀ ਵੀ ਟੋਰ ਬਣ ਜੇ। ਨੋ, ਬੱਸ 'ਚ ਧੱਕੇ ਖਾਂਦੀ ਮੈਂ ਆ ਜੰਨੀ ਆ। ਉਹੋ ਜੇ ਐ ਹੈ ਚਾਰ ਕ ਮੱਝੀਆਂ ਰੱਖ ਕੇ ਤੇ ਬਣੇ ਫਿਰਦੇ ਵੱਡੇ ਜ਼ਿਮੀਦਾਰ। ਕਿਤੇ ਇੱਕ ਅੱਧੀ ਵੇਚ ਕੇ ਤੇ ਮੈਨੂੰ ਦੇ ਦੋ ਗੱਡੀ, ਲੈ ਕੇ ਜਾਣੀ ਹੁਣ ਮੈਂ ਗੱਡੀ ਐਰਕੀ। ਲੱਤਾਂ ਟੁੱਟ ਗਈਆਂ, ਕਿੱਥੋਂ ਅੱਡੇ ਤੋਂ ਮੈਂ ਤੁਰਦੀ ਤੁਰਦੀ ਆਈ ਆ। ਹੈ ਪਿੰਡ ਦੀ ਧੀ ਕਹਿੰਦੇ ਸਭ ਦੀ ਧੀ ਹੁੰਦੀ, ਕਿਸੇ ਨੇ ਲਿਫਟ ਤੱਕ ਨਹੀਂ ਦਿੱਤੀ ਮੈਨੂੰ। ਹਾਏ ਵੇ, ਵੇਖਾਂ ਕਿਤੇ ਇਹਨਾਂ ਨੇ ਬੈਲ ਤੱਕ ਨਹੀਂ ਲਵਾਈ। ਵੇ ਘਰੇ ਹੀ ਓ? ਹਾਏ ਹਾਏ, ਨੀ ਭਾਬੀ ਘਰੇ ਹੀ ਐ?
ਭੈਣ,
ਹਾਂ, ਸਤਿ ਸ੍ਰੀ ਅਕਾਲ ਵੀਰ।
ਤੂੰ ਕਦੋਂ ਆਈ ਆ?
ਜਦੋਂ ਤੂੰ ਵੇਖ ਲਿਆ।
ਜਾ।
ਪਹਿਲਾਂ ਤਾਂ ਨਾ ਮੈਨੂੰ ਨਾ ਆਪਣਾ ਫੋਨ ਦੇ, ਉਹਨੂੰ ਮੈਂ ਕਿਤੇ ਸੁੱਟ ਆਵਾਂ ਸੂਏ 'ਚ। ਨਾ ਮੈਂ ਇੰਨੇ ਫੋਨ ਕਰਨ ਨੀ ਤੈਨੂੰ ਵੀ ਤੇ ਭਰਜਾਈ ਨੂੰ ਵੀ, ਕਿਤੇ ਮੈਨੂੰ ਅੱਡੇ ਤੋਂ ਲੈ ਲੋ। ਨਾ ਤੂੰ ਇਹੀ ਕੰਮ ਕਰੀ, ਕਿਤੇ ਇਹ ਨਾ ਸੋਚੀ ਕਿ ਮੇਰੀ ਭੈਣ ਆਂਦੀ ਐ ਮੈਂ ਉਹਨੂੰ ਲੈ ਆਵਾਂ ਕਿਤੇ ਚਾਰ ਰੁਪਈਏ ਗੱਡੀ ਤੇ, ਪਰ ਕਾਹਨੂੰ, ਹੱਦ ਹੋ ਗਈ ਐ।
ਮੇਰੀ ਗੱਲ ਸੁਣ, ਆ ਪੱਠਿਆਂ ਦੇ ਵਿੱਚ ਮੈਂ ਫੋਨ ਆਪਣਾ ਤੋੜਨਾ ਵਾ? ਫੋਨ ਤੇ ਅੰਦਰ ਪਿਆ ਕਮਰੇ ਦੇ ਵਿੱਚ।
ਤੇ ਤੈਨੂੰ ਮੈਂ ਰਾਤੀ ਕਿਹਾ ਸੀ ਨਾ ਕਿ ਮੈਂ ਸਵੇਰੇ ਆਉਣ ਨਹੀਂ ਆ।
ਆਂਦੀ ਆ ਤੇ ਤੂੰ ਡੀਸੀ ਲੱਗੀ ਆ, ਅਬ ਡੰਗਰਾਂ ਨੂੰ ਨਹੀਂ ਸਾਂਭਣਾ, ਇਹਨਾਂ ਨੂੰ ਭੁੱਖੇ ਮਾਰਨਾ ਹੀ।
ਚੰਗਾ ਫਿਰ ਡੰਗਰਾਂ ਨੂੰ ਹੀ ਰੋਟੀ ਖਵਾ ਲਈ, ਮੈਂ ਪਾਣੀ ਪੀ ਕੇ ਚੱਲ ਜਾਣੀ ਆ।
ਉਹ ਬੇਜ਼ੁਬਾਨੀ ਆ, ਜਾ ਕੇ ਨਾ ਉਹ ਭਾਬੀ ਆਪਣੀ ਕੋ ਪਾਣੀ ਪੂਣੀ ਪੀ, ਐ ਗੁੱਸਾ ਨਾ ਕਰ, ਆਇਆ ਮੈਂ ਪੱਠੇ ਪੁੱਠੇ ਵਾਜ ਕਰਕੇ। ਚੱਲ।
ਤੇਰਾ ਬੇੜਾ ਬਹਿ ਜਾਏ ਕਿਤੇ ਜਾ ਕੇ, ਜਾਣ ਬੁੱਝ ਕੇ ਘਰ ਦੇ ਵਿੱਚ ਨਾ ਇਹਨੂੰ ਰੱਖਿਆ। ਮੈਂ ਪਿਛਲੀ ਵਾਰੀ ਵੀ ਆਈ ਸੀ, ਆ ਕੇ ਕਿਹਾ ਸੀ ਇਹਨੂੰ ਨਾ ਰੱਖਿਆ ਕਰੋ, ਕਿਤੇ ਮੇਰਾ ਮੂੰਹ ਮੱਥਾ ਭੱਜ ਗਿਆ ਨਾ ਤੇ ਲੱਗ ਪਤਾ ਜਾਣਾ ਮੈਂ। ਨੀ ਕਿੱਥੇ ਆ ਭਾਬੀ? ਕੀ ਕੀਤਾ ਹੈ ਮੈਨੂੰ, ਕਿਤੇ ਹਨੇਰਾ ਪਾਇਆ, ਕਿਤੇ ਬੱਤੀਆਂ ਜਗਾ ਲੋ। ਹਾਏ ਨੀ, ਨੀ ਤਾਜ਼ਾ ਸਾਗ ਹੀ। ਹਾਏ ਹਾਏ, ਮੈਂ ਤਾਂ ਰਹਿਣਾ ਜੇ। ਚੱਲ ਜਾਣ ਲੱਗਿਆਂ ਲੈ ਕੇ ਜਾਊਂਗੀ, ਵਾਹਵਾ ਹੀ ਲੈ ਜਾਊਂਗੀ, ਨਾਲ ਆਂਢ ਗੁਆਂਢ ਵੀ ਦਊਂਗੀ ਕਿ ਮੇਰੇ ਪੇਕਿਓ ਸਾਗ ਲਿਆਈ ਆ ਖੁੱਲਾ। ਪੈਸੇ ਵੀ ਲੈ ਲੂੰਗੀ ਥੋੜੇ ਬਹੁਤ, ਕਹੂੰਗੀ ਜਿਹੜੀ ਵਧੀਆ ਚੀਜ਼ ਹੁੰਦੀ ਨਾ ਉਹ ਮਹਿੰਗੀ ਹੁੰਦੀ ਹੈ, ਸ਼ਹਿਰਾਂ 'ਚ ਕਿੱਥੇ ਚੰਗੀ ਮਿਲਦੀ ਹੈ। ਨੀ ਕਿੱਥੇ ਰਹਿ ਗਈ ਆ, ਤੇਰੀਆਂ ਕਿਤੇ ਹੱਡੀਆਂ ਨੂੰ ਕੀ ਪੀਣ ਪੈ ਗਈ ਐ? ਆਇਆ ਬਾਹਰ, ਆ ਵੇਖ ਲੈ ਮੈਂ ਕੌਣ ਆਈ ਆ। ਕਿਤੇ ਮੈਨੂੰ ਪਾਣੀ ਦੇ ਦੇ, ਮੇਰਾ ਮੂੰਹ ਸੁੱਕਦਾ ਜਾਣ ਡਿਆ ਵੈ, ਹੱਦ ਹੋ ਗਈ ਐ।
ਹਾਏ ਹਾਏ, ਇਹ ਤੇ ਅੰਜੂ ਦੀ ਆਵਾਜ਼ ਲੱਗਣ ਡਈ ਆ। ਲੈ ਪੈ ਗਿਆ ਸਿਆਪਾ, ਆ ਗਈ ਕਲੇਸ਼ ਕਰਨ ਉਤਰੀ। ਇਹਨੇ ਤੇ ਜਾਨ ਹੀ ਦੁਖੀ ਕੀਤੀ ਆ। ਡਿੰਗਣ ਵੇ ਕਿੱਦਾਂ ਡਈ ਆ ਦੱਸ। ਹੈਂ, ਇੰਨਾ ਤਾਂ ਰੋਲਾ ਪਾਇਆ, ਮੂੰਹ ਸੁੱਕਣਾ ਹੀ ਆ ਤੇਰਾ ਅੰਤਰੀਏ, ਘੱਟ ਬੋਲ ਲਾ। ਪਾਣੀ ਕਿੱਥੇ ਇਹਨੂੰ ਦਵਾਂ ਪਹਿਲੇ ਪਾਣੀ ਪਾਣੀ ਦਵਾਂ। ਜਿੰਨੀ ਨੇ ਖੱਪ ਪਾਈ ਆ, ਮੈਨੂੰ ਲੱਗਦਾ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਹੋਣਾ ਵਾ ਕਿ ਇਹਨਾਂ ਦੀ ਕੁੜੀ ਆਈ ਆ।
ਨਹੀਂ ਆ ਜਾ ਆ ਜਾ, ਪੈਰਾਂ ਨੂੰ ਮਹਿੰਦੀ ਲਵਾ ਕੇ ਬਹਿ ਗਈ ਐ ਉਮਰੇ।
ਨਹੀਂ ਨਹੀਂ ਭੈਣ ਜੀ, ਆ ਲਓ ਪਾਣੀ। ਆਏ।
ਹੋਰ ਠੀਕ ਐ?
ਹਾਂ ਹਾਂ ਵਧੀਆ, ਤੁਸੀਂ ਸੁਣਾਓ? ਉਹ ਮੱਥਾ ਟੇਕਦੀ ਆ ਭੈਣ ਜੀ।
ਹਾਂ ਜਿੰਦੀ ਰਹਿ, ਭੁੱਲਣਾ ਨਹੀਂ ਐ, ਵੱਡੀ ਐ ਮੈਂ ਤੁਹਾਡੀ, ਸੁਣ ਲਿਆ?
ਹਾਂਜੀ ਹਾਂਜੀ।
ਹਾਂ।
ਹੋਰ ਸੁਣਾਓ, ਠੀਕ ਠਾਕ ਸਭ?
ਬੜਾ ਵਧੀਆ, ਬਹੁਤ ਵਧੀਆ। ਆ ਪਿੰਡ ਦੀਆਂ ਗਲੀਆਂ ਤੋੜਦੀਆਂ ਆਈ ਆ।
ਲੈ ਭੈਣ, ਤੁਸੀਂ ਫੋਨ ਕਰ ਦੇਣਾ ਸੀ, ਤੁਹਾਨੂੰ ਲੈ ਆਉਂਦੇ ਜਾ ਕੇ।
ਮੈਂ ਕਿਹਾ ਚੁੱਲ੍ਹਾ ਬਾਲ, ਪਹਿਲਾਂ ਤੇ ਤੁਹਾਡੇ ਦੋਵਾਂ ਜੀਆਂ ਦੇ ਫੋਨ ਮੈਂ ਚੁੱਲ੍ਹੇ 'ਚ ਸੁੱਟਣੇ ਆ। ਵੇਖ ਲਈ, ਸੜ ਕੇ ਸਵਾਹ ਕਰਦੇ ਨੇ ਤੇ ਫੇਰ ਨਹੀਂ ਮੈਂ ਕੁਝ ਕਹਿਣਾ। ਮੈਂ ਕਿਵੇਂ ਆਈ ਆ ਨਾ, ਮੈਂ ਇੰਨੇ ਰਾਤੀ ਫੋਨ ਕਰਕੇ ਸੁਨੇਹਾ ਪਾਇਆ ਕਿ ਸਵੇਰੇ ਮੈਂ ਆਣਾ, ਮੈਨੂੰ ਅੱਡੇ ਤੋਂ ਲੈ ਲਿਓ। ਹੈ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਵੇਲੇ ਬੱਸ ਆਣੀ ਹੈ। ਸਾਰਾ ਪਤਾ ਵਾ ਮੈਨੂੰ ਨਾ, ਤੇਰੀਆਂ ਸਾਰੀਆਂ ਹਰਕਤਾਂ ਦਾ ਪਤਾ ਹੀ। ਫੇਰ ਤੂੰ ਬਿਮਲ ਕੌਰੇ ਕਹੇਂਗੀ ਕਿ ਬੋਲਦੀ ਹੈ ਭੈਣ।
ਉਹ ਨਹੀਂ ਨਹੀਂ ਭੈਣ ਜੀ, ਉਹ ਨਾ ਡੰਗਰਾਂ ਵੱਲ ਲੱਗੇ ਹੋਏ ਸੀ ਤੇ ਫੋਨ ਅੰਦਰ ਹੀ ਤੇ ਮੈਂ ਸਾਗ ਧਰਿਆ ਹੋਇਆ ਸੀ ਤੇ ਮੈਂ ਨਾ ਉੱਧਰ ਲੱਗੀ ਸੀ ਤੇ ਤਾਂ ਕਰਕੇ ਨਾ ਸੁਣੇ ਪਤਾ ਹੀ ਨਹੀਂ ਲੱਗਾ। ਮੈਨੂੰ ਕੀ ਪਤਾ ਸੀ ਪਿੰਡ ਦੀ ਬੱਸ ਇੰਨੀ ਛੇਤੀ ਆ ਜਾਣੀ ਆ, ਪਿੰਡ ਦੀ ਬੱਸ ਤੇ ਲੇਟ ਹੁੰਦੀ ਹੁੰਦੀ ਆ।
ਤੂੰ ਨਾ ਬਹਾਨੇ ਨਾ ਬਣਾ। ਆ ਡੰਗਰ ਕਿਤੇ ਚਾਲੀ ਪੰਜਾਹ ਨਹੀਂ ਗਏ, ਆ ਚਾਰ ਕੇ ਡੰਗਰ ਐ।
ਭੂਆ ਸਤਿ ਸ਼੍ਰੀ ਅਕਾਲ।
ਵੇਖ ਲਾ, ਆਹੀ ਅਕਲ ਹੈਗੀ ਐ। ਹੈ ਕਿਤੇ ਭੂਆ ਨੂੰ ਅੱਗੇ ਹੋ ਕੇ ਮਿਲ ਲਾ। ਆਇਆ ਆ ਨੀ ਠੰਡ ਪੈ ਗਈ ਓ। ਚੱਲ ਠੀਕ ਹੈ ਮੇਰਾ ਪੁੱਤ?
ਹਾਂ ਵਧੀਆ। ਫੁੱਫੜ ਜੀ ਨਹੀਂ ਆਏ ਨਾਲ?
ਆ ਫੜ। ਉਹ ਛੱਡ, ਤੂੰ ਕਿਹਦਾ ਨਾਂ ਲੈ ਲਿਆ ਈ? ਕੁੱਕੜ ਆਵੇ ਤੇ ਚੜਾਓਗੇ ਕੁੱਕੜ, ਪਰੇ ਰਹਿਣ ਦੇ ਨੂੰ।
ਕਿਉਂ?
ਅੱਜ ਮੈਂ ਨਾ ਸ਼ਹਿਰੋਂ ਤੇਰੇ ਸੇ ਸਮਾਨ ਲਿਆਈ ਵਾਧੂ।
ਅੱਛਾ।
ਮੈਂ ਹਾਏ ਰੱਖ ਲਾ ਨੀ ਤੂੰ ਰੱਖ।
ਲੈ ਭੈਣ ਜੀ, ਇਹਦੀ ਕੀ ਲੋੜ ਸੀ, ਵਾਧੂ ਸਮਾਨ ਇਹਦੇ ਕੋ, ਐਵੇਂ ਬਸ ਲਈ ਆਉਂਦੀ, ਜਦੋਂ ਜਾਂਦੀ ਉਦੋਂ ਲੈ ਆਉਂਦੀ ਆ ਕੁਛ ਨਾ ਕੁਛ।
ਹੂੰ। ਉਹ ਕਿੱਥੋਂ ਲੈਣ ਦੀ ਆ, ਮੈਂ ਹੀ ਉਹ ਭਰੀ ਉਹਦੀ ਅਲਮਾਰੀ ਦੇ ਦੇ ਕੇ। ਤੂੰ ਤਾਂ ਬਸ ਨਾ ਸੁੱਕੀ ਰੋਟੀ ਤੋਂ ਛਿੱਲ ਨਾ ਲਾਵੇ ਕੁੜੀ ਨੂੰ ਜਿੱਦਾਂ ਰੱਖਿਆ, ਮੈਨੂੰ ਸਾਰਾ ਪਤਾ ਵਾ, ਮੈਨੂੰ ਨਾ ਦੱਸ। ਲੈ ਫੜ ਚੁੱਕ ਪਾਣੀ ਤੇ ਵਧੀਆ ਗਲਾਸੀ ਚਾਹ ਦੀ ਬਣਾ ਕੇ ਲਿਆਵੀਂ, ਗੁੜ ਖੁੱਲਾ ਪਾਵੀਂ, ਐਵੇਂ ਕੰਜੂਸੀ ਨਾ ਕਰ ਦਵੀਂ, ਚੰਗਾ।
ਚੱਲ ਨਹੀਂ ਕੋਈ ਨੀ ਕੋਈ ਨੀ, ਬਣਾ ਲਿਆਉਣੀ ਆ।